ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ punjabi clothes channel ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਬਰੋਸ਼ੇ ਦੇ ਸੂਟ। ਅਲੱਗ-ਅਲੱਗ ਤੋਂ ਕਲਰ ਡਿਜ਼ਾਈਨ ਹੈ ਜੀ। ਤੇ ਰੇਟ ਰਹੂਗਾ ਜੀ ਇਹਨਾਂ ਦਾ 300-300। ਵਾਹਿਗੁਰੂ। ਦੇਖੋ ਜੀ, ਬਹੁਤ ਵਧੀਆ, ਪੂਰਾ ਵਧੀਆ ਕੱਪੜਾ ਹੈ ਬਈ। ਪਹਿਲਾਂ ਜਿਹੜਾ ਕੱਪੜਾ ਮੈਂ ਵੇਖ ਕੇ ਸੀ ਬਰੋਸ਼ੇ ਦਾ, ਉਹ ਨਰਮ ਸੀ, ਮੈਂ ਤਾਂ ਨਹੀਂ ਲੈ ਕੇ ਆਈ। ਹੁਣ ਇਹ ਵਧੀਆ ਚ ਆ ਗਿਆ। ਤੇ ਰੇਟ ਹੈ ਜੀ ਇਹਨਾਂ ਦਾ 300-300। ਇਹ ਝਿਰਕਦਾ ਨਹੀਂ ਬਾਈ, ਵਧੀਆ ਕੱਪੜਾ ਜਮਾ ਸਿਰਾ ਹੀ। ਕਲਰ ਦੇਖੋ ਕਿੱਡਾ ਸੋਹਣਾ, ਜਮਾ ਕਾਟਨ ਵਾਲਾ ਕਲਰ ਹੀ ਹੈ ਜੀ, ਡਿਜ਼ਾਈਨ ਕਲਰ ਕਾਟਨ ਵਾਂਗ ਹੀ ਹੈ। ਇਹ ਆਪਣੇ ਕੁਛ ਵਿਕ ਗਏ ਬਈ, ਜਿਹੜੇ ਰਹਿ ਗਏ ਕੁਛ ਉਹਨਾਂ ਦੇ ਵਿੱਚੋਂ ਕੁਛ ਦੀ ਮੈਂ ਵੀਡੀਓ ਪਾ ਰਹੀ ਹਾਂ, ਕੁਛ ਹੋਰ ਪਏ ਆ। ਆਹ ਅਲੱਗ ਤੋਂ ਡਿਜ਼ਾਈਨ ਹੈ ਜੀ। ਆਹ ਵੀ ਇਹਦੇ ਨਾਲ ਦੇ ਡਿਜ਼ਾਈਨ ਹੈ ਜੀ। ਤੇ ਕਲਰ ਦੇਖੋ ਕਿੱਡਾ ਸੋਹਣਾ ਹੈ, ਸਰਮਈ ਜਿਹਾ ਕਲਰ ਹੈ ਜੀ, ਬਹੁਤ ਸੋਹਣਾ, ਵਧੀਆ, ਪੂਰਾ ਵਧੀਆ ਕੱਪੜਾ ਹੈ ਬਈ। ਆਹ ਦੇਖੋ ਜੀ ਅਲੱਗ ਤੋਂ ਡਿਜ਼ਾਈਨ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ। ਇਸ ਡਿਜ਼ਾਈਨ ਵਿੱਚ ਹੋਰ ਵੀ ਕਲਰ ਹੈਗੇ ਆ ਬਈ, ਦੇਖੋ। ਰਾਤ ਬਈ ਠੰਡੀ ਜਿਹੀ ਲੱਸੀ ਪੀ ਲਈ, ਖੱਟੀ ਲੱਸੀ, ਤੇ ਹੁਣ ਲੱਗਦਾ ਜ਼ੁਕਾਮ ਹੋਊਗਾ। ਆਹ ਦੇਖੋ ਜੀ ਕਿੱਡਾ ਸੋਹਣਾ ਕਲਰ ਹੈ।
ਦੇਖੋ ਜੀ ਕਿੰਨਾ ਸੋਹਣਾ ਕਲਰ ਹੈ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਰੇਟ ਰਹੂਗਾ ਜੀ ਇਹਨਾਂ ਦਾ 300-300। ਤੇ ਇੱਕ ਕੀਤੀ ਜੀ ਆਪਾਂ ਵਾਈਟ ਵਾਈਟ ਦੁਪੱਟਾ ਪੇਂਟ ਕੀਤਾ ਜੀ ਕੱਲ੍ਹ ਆਪਾਂ। ਦੇਖੋ ਜੀ, ਪੂਰਾ ਡਬਲ ਦੁਪੱਟਾ ਹੈ ਬਈ। ਆਹ ਸਾਈਡਾਂ ਤੇ ਜੀ ਆਪਾਂ ਬਾਰਡਰ ਬਣਾਤਾ ਦੋ ਕਲਰਾਂ ਦਾ, ਤੇ ਵਿਚਾਲੇ ਜੀ ਆਪਾਂ ਫਲਾਵਰ ਬਣਾਤੇ ਇਹਨਾਂ ਕਲਰਾਂ ਦੇ, ਤੇ ਸਾਈਡ ਤੇ ਜੀ ਆਪਾਂ ਬਾਰਡਰ ਬਣਾਤਾ। ਤੇ ਮੈਨੂੰ ਬਹੁਤ ਸੋਹਣਾ ਲੱਗਿਆ ਦੁਪੱਟਾ। ਵਾਈਟ ਦੁਪੱਟੇ 'ਚ ਬਾਈ ਫੇਸ ਵਾਲਾ ਸੋਹਣਾ ਲੱਗਦਾ। ਦੇਖੋ ਬਈ, ਦੇਖਿਓ ਬਾਈ, ਤੁਹਾਨੂੰ ਦੱਸਿਓ ਮੈਨੂੰ ਤੁਹਾਨੂੰ ਮੇਰਾ ਦੁਪੱਟਾ ਕਿਵੇਂ ਦਾ ਲੱਗਦਾ। ਤੇ ਬਈ ਮੈਂ ਵਾਈਟ ਦੁਪੱਟੇ ਹੋਰ ਵੀ ਰੈਡੀ ਕਰੂੰਗੀ। ਇਹ ਹਜੇ ਥੋੜ੍ਹਾ ਜਿਹਾ ਆਪਾਂ ਹੋਰ ਸੁੱਕਣਾ ਪਾ ਦਈਏ, ਕਿਉਂਕਿ ਪੇਂਟ ਕੀਤੀ ਚੀਜ਼ 2-3 ਦਿਨ ਸੁੱਕਣੀ ਚਾਹੀਦੀ ਹੈ ਬਈ। ਅੱਗੇ ਤਾਂ ਨਾ ਬਈ ਮੈਨੂੰ ਲੱਸੀ ਮਾਫਕ ਸੀਗੀ, ਮੈਂ ਸ਼ਾਮ ਨੂੰ ਵੀ ਪੀਂਦੀ ਸੀ ਖੱਟੀ ਲੱਸੀ। ਹੁਣ ਮੈਨੂੰ ਲੱਸੀ ਮਾਫਕ ਨਹੀਂ, ਪਤਾ ਨਹੀਂ ਕੀ ਗੱਲ ਹੈ, ਜੇ ਮੈਂ ਸ਼ਾਮ ਨੂੰ ਪੀ ਲਾਂ ਮੇਰੇ ਸਿਰ 'ਚ ਵੜ ਜਾਂਦੀ। ਕੱਲ੍ਹ ਮੈਂ ਸ਼ਾਮ ਨੂੰ ਰੋਟੀ ਤਾਂ ਖਾਧੀ ਨਹੀਂ ਗੀ, ਬਸ ਮੈਂ ਕਦੇ ਕਦੇ ਸ਼ਾਮ ਨੂੰ ਰੋਟੀ ਖਾਂਦੀ ਨਹੀਂ ਹੁੰਦੀ। ਕੱਲ੍ਹ ਮੈਂ ਲੱਸੀ ਪੀ ਲਈ ਠੰਡੀ ਜਿਹੀ, ਕਾਲੀਆਂ ਮਿਰਚਾਂ ਵਿੱਚ ਪਾ ਕੇ, ਕਾਲੀਆਂ ਮਿਰਚਾਂ ਦਾ ਨੂਣ, ਤਾਂ ਕਰਕੇ ਬਈ ਉਹ ਰਾਤ ਨੂੰ ਮੇਰੇ ਸਿਰ 'ਚ ਹੀ ਵੜ ਜਾਂਦੀ ਹੈ। ਮੇਰਾ ਜੀਅ ਕਰਦਾ ਲੱਸੀ ਪੀਣ ਨੂੰ, ਪਰ ਮੈਂ ਉਹ ਬੰਦ, ਸ਼ਾਮ ਨੂੰ ਮੈਂ ਹੁਣ ਪੀਣੋਂ ਹਟ ਗਈ। ਸਵੇਰੇ ਤਾਂ ਮੈਂ ਪੀ ਲੈਂਦੀ ਹਾਂ, ਅਤੇ ਉਹ ਬਈ ਸਿਰ 'ਚ ਹੀ ਵੜ ਜਾਂਦੀ ਹੈ, ਅਤੇ ਫਿਰ ਮੈਨੂੰ ਉਦੋਂ ਹੀ ਫਿਰ ਜ਼ੁਕਾਮ ਜਿਹਾ ਹੋ ਜਾਂਦਾ। ਨਾਲੇ ਇੰਨੀ ਗਰਮੀ ਹੈ। ਅਤੇ ਕਿਉਂਕਿ ਬਈ ਲੱਸੀ ਦਹੀਂ ਨੂੰ ਜ਼ਰੂਰ ਜੀ ਕਰਦਾ ਹੈ ਨਾ, ਗਰਮੀ ਲੱਗਦੀ ਹੈ ਬਈ। ਹੁਣ ਗਰਮੀ ਦੇ ਵਿੱਚ ਆ ਕੇ ਬਈ ਨਾਲ ਤਾਂ ਮੇਰੇ ਪੈਰਾਂ 'ਤੇ ਜ਼ਖਮ ਹੋ ਜਾਣਗੇ, ਤੁਰਿਆ ਨਹੀਂ ਜਾਂਦਾ ਫਿਰ ਮੈਥੋਂ, ਖੋਡਾਂ ਹੀ ਬਣ ਜਾਂਦੀਆਂ ਮੇਰੇ ਪੈਰਾਂ 'ਚ, ਅਤੇ ਨਾਲ ਮੇਰਾ ਸਿਰ ਮੱਚਦਾ। ਹੁਣ ਮੈਂ ਅੱਜ ਮਹਿੰਦੀ ਭਿਉਂਤੀ ਹੈ ਪੈਰਾਂ ਵਾਲੀ, ਨਾਲ ਤਾਂ ਮੈਂ ਪੈਰਾਂ 'ਤੇ ਮਹਿੰਦੀ ਲਾਉਂਗੀ, ਨਾਲ ਮੈਂ ਸਿਰ 'ਤੇ ਲਾਉਂਗੀ। ਅਤੇ ਪੈਰਾਂ 'ਤੇ ਨਾ ਬਈ ਮੈਨੂੰ ਆਈ ਗਰਮੀ ਦੇ ਵਿੱਚ ਮਹਿੰਦੀ ਲਾਉਣੀ ਪੈਂਦੀ ਹੈ 2-3 ਵਾਰੀ, ਫਿਰ ਮੇਰੇ ਜ਼ਖਮ ਠੀਕ ਹੁੰਦੇ ਨਹੀਂ, ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਮੇਰੇ ਐਡੇ ਐਡੀਆਂ ਖੋਡਾਂ ਪੈ ਜਾਂਦੀਆਂ ਪੈਰਾਂ 'ਚ ਗਰਮੈਸ਼ ਦਾ ਕਰਕੇ, ਸੇਕਿਆਂ ਦੀ ਗਰਮੈਸ਼ ਨਾਲ। ਅਤੇ ਅੱਜ ਮੈਂ ਭਿਉਂਤੀ ਹੈ ਮਹਿੰਦੀ, ਬਸ ਸਿਰ ਧੋ ਕੇ ਨਾਲ ਸਿਰ 'ਚ ਲਾਉਂਗੀ, ਨਾਲੇ ਪੈਰਾਂ 'ਤੇ ਲਾਉਂਗੀ। ਪੈਰਾਂ 'ਤੇ ਮੇਰੇ ਜ਼ਖਮ ਜਿਹੇ ਹੋਣੇ ਸ਼ੁਰੂ ਹੋ ਗਏ ਗਰਮੈਸ਼ ਨਾਲ ਬਈ। ਔਖਾ ਤਾਂ ਬਹੁਤ ਹੈ ਬਈ, ਸਰਦਾ ਨਹੀਂ ਇੱਕ ਹੈ ਨਾ, ਭੈਣ ਭਰਾਵਾਂ ਵੱਲ ਵੇਖ ਕੇ ਟਾਈਮ ਪਾਸ ਕਰ ਲਈਦਾ ਆਪਦਾ। ਅਤੇ ਇਹਨਾਂ ਸੂਟਾਂ 'ਚੋਂ ਜੇ ਕੋਈ ਸੂਟ ਮੇਰੇ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਅਤੇ ਆਪਦਾ ਔਡਰ ਕਰ ਸਕਦੇ ਹੋ। ਅਤੇ ਹੋਰ ਕੱਟ ਪੀਸ ਵੀ ਬਹੁਤ ਪਏ ਆ ਬਈ ਆਪਣੇ ਕੋਲੇ। ਅਤੇ ਦੱਸਿਆ ਕਰੋ ਜੀ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਵੀਡੀਓ ਮੇਰੀ ਸ਼ੇਅਰ, ਲਾਈਕ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਮੇਰੇ ਸਬਸਕ੍ਰਾਈਬ ਤਾਂ ਹੋ ਰਹੇ ਜੀ, ਪਰ ਮੇਰਾ ਵਾਚ ਟਾਈਮ ਬਹੁਤ ਘੱਟ ਆ। ਮੈਂ ਕਈ ਭੈਣਾਂ ਨਾਲ ਲਾਈਵ 'ਤੇ ਜੁੜੀ ਆ, ਮੈਨੂੰ ਭੈਣਾਂ ਕਹਿੰਦੀਆਂ ਵੀ ਤੂੰ ਵੀ ਲਾਈਵ ਆਇਆ ਕਰ ਤਾਂ ਤੇਰਾ ਫੇਰ ਵਾਚ ਟਾਈਮ ਪੂਰਾ ਹੋਊਗਾ। ਅਤੇ ਪਰ ਬਈ ਹੈ ਨਾ ਲਾਈਵ ਆਉਣਾ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ, ਆਪਦੇ ਮਨ ਜਿਹੇ ਨੂੰ ਪਤਾ ਨਹੀਂ ਕਿਵੇਂ ਜੇ ਲੱਗਦਾ। ਅਤੇ ਚਲੋ ਦੇਖੀ ਜਾਊਗੀ ਵਾਚ ਟਾਈਮ ਦਾ ਕੀ ਬਣਦਾ। ਹੋਰ ਬਈ ਦੱਸਿਓ ਤੁਸੀਂ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ ਜੀ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਅਤੇ ਜੇ ਮੇਰੀ ਕਿਸੇ ਭੈਣ ਨੂੰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਜੀ ਕੋਰੀਅਰ ਚਾਰਜ ਸਾਡਾ ਹੈ, ਅਤੇ ਤੁਸੀਂ ਮੰਗਵਾ ਸਕਦੇ ਹੋ ਸਮਾਨ ਕੋਈ ਵੀ। ਅਤੇ ਆਪਾਂ ਕਰਦੇ ਹਾਂ ਜੀ ਹੁਣ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ। ਅਤੇ ਆਪਾਂ ਜੀ ਸਕੀਵੀ ਦੇ ਅਗਲੀ ਪਿਛਲੀ ਸਾਈਡ ਪੂਰੀ ਕਰਤੀ, ਬਾਜੂ ਲਾ ਲਈ ਕੱਲ੍ਹ ਆਪਾਂ, ਜੱਟ ਸਾਰੀ ਬਣਾ ਲਈ ਬਾਜੂ ਮੈਂ। ਅਤੇ ਪਰ ਮੈਨੂੰ ਪਤਾ ਪਸ਼ਮ ਮੇਰੀ ਘਟੂਗੀ, ਮੈਨੂੰ ਹੋਰ ਗੋਲਾ ਮੰਗਵਾਉਣਾ ਪਊਗਾ। ਅਤੇ ਹੁਣ ਆਪਾਂ ਕਰਦੇ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਸੌਰੀ।